ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਮੂਹ ਸੰਗਤ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈਆਂ। ਉਸ ਤੋਂ ਬਾਅਦ ਕੁਝ ਗੱਲਾਂ ਜੋ ਅੱਜ ਕੱਲ੍ਹ ਦਾ ਦੌਰ ਚੱਲ ਰਿਹਾ ਹੈ, ਜੋ ਕਿਸਾਨ ਮਜ਼ਦੂਰ ਏਕਤਾ ਦੀ ਜੋ ਗੱਲ ਹੈ, ਇੱਥੇ ਆਪਣੇ ਵਿੱਚ ਸਰਦਾਰ ਬਿਕਰਮਜੀਤ ਸਿੰਘ ਚੀਮਾ ਨੇ, ਜੋ ਕਿ B J P ਦੇ ਪ੍ਰਧਾਨ ਨੇ। ਤੇ ਇੱਕ ਗੱਲ ਗੁਰਦੁਆਰਾ ਕਮੇਟੀ ਨੂੰ ਅਸੀਂ ਕੁਝ ਨੌਜਵਾਨ ਨੇ ਕ- ਇਕੱਠੇ ਹੋ ਕੇ ਕਿਹਾ ਸੀਗਾ ਵੀ ਬਿਕਰਮਜੀਤ ਸਿੰਘ ਨੂੰ ਸਰੋਪਾ ਨਹੀਂ ਪਾਉਣਾ, ਪਰ ਫਿਰ ਵੀ ਗੁਰਦੁਆਰਾ ਸਾਹਿਬ ਦੀ ਕਮੇਟੀ ਨੇ ਬਿਕਰਮਜੀਤ ਸਿੰਘ ਨੂੰ ਸਰੋਪਾ ਪਾਇਆ। ਲੱਖ ਲਾਹਨਤ ਹੈ ਇੱਕ ਅ, ਕਮੇਟੀ ਤੇ, ਦੂਸਰੀ ਲਾਹਨਤ ਸਾਡੇ ਬਿਕਰਮਜੀਤ ਸਿੰਘ ਜੀ ਤੇ। ਕਿੰਨੇ ਕਿਸਾਨ ਉੱਥੇ ਦਿੱਲੀ ਜਾ ਕੇ ਸ਼ਹੀਦੀਆਂ ਪਾ ਰਹੇ ਨੇ। ਅੱਜ ਇੱਥੇ ਗੁਰੂ ਅ, ਸਾਹਿਬ ਦੇ ਪ੍ਰਕਾਸ਼ ਆਪਣੇ ਵਿੱਚ ਨੇ ਗੁਰੂ ਸਾਹਿਬ। ਕੁੱਲ ਵੀਰਾਂ ਨੇ ਕਿਹਾ ਸੀ ਵੀ ਆਪਣਾ ਪ੍ਰੋਗਰਾਮ ਹੈ, ਗੁਰੂ ਸਾਹਿਬ ਆਪਣੇ ਵਿੱਚ ਨੇ। ਪਰ ਦੂਜੀ ਗੱਲ ਮੈਂ ਇੱਕ ਹੋਰ ਕਲੀਅਰ ਕਰ ਦਵਾਂ, ਦੂਸਰੀ ਗੱਲ ਮੈਂ ਇੱਕ ਹੋਰ ਕਲੀਅਰ ਕਰ ਦੇਵਾਂ, ਗੁਰਦੁਆਰਾ, ਇੱਕ ਮਿੰਟ ਜੀ, ਟਿੱਕਰੀ ਬਾਰਡਰ ਦੇ ਉੱਪਰ ਵੀ ਗੁਰੂ ਸਾਹਿਬ ਦੇ ਪ੍ਰਕਾਸ਼ ਕੀਤੇ ਹੋਏ ਨੇ, ਉੱਥੇ ਵੀ ਗੁਰੂ ਸਾਹਿਬ ਬਰਾਬਰ ਨੇ, ਪ੍ਰਕਾ- ਬਿਰਾਜਮਾਨ ਨੇ ਉਹ।
ਬਾਬਾ ਜੀ।
ਪਰ ਫਿਰ ਵੀ ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ! ਜਿੰਦਾਬਾਦ! ਜਿੰਦਾਬਾਦ!
ਇੱਕ ਮਿੰਟ, ਖਿਲਾਫਤ ਹੋ ਰਹੀ ਹੈ ਬੀਜੇਪੀ ਦੀ, ਖਿਲਾਫਤ ਹੋ ਰਹੀ ਹੈ ਬੀਜੇਪੀ ਦੀ।
ਇਹ ਸਾਂਝਾ ਕੰਮ ਹੈ ਜੀ। ਗੱਲ ਇਹ ਹੈ, ਸਰਦਾਰ ਬਿਕਰਮਜੀਤ ਸਿੰਘ ਚੀਮਾ ਬੀਜੇਪੀ ਦਾ ਲੀਡਰ ਜ਼ਰੂਰ ਹੈ, ਪਰ ਉਹਨੇ ਹਮੇਸ਼ਾ ਕੋਸ਼ਿਸ਼ ਕੀਤੀ ਹੈ ਕਿ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਵੀ ਜਿਹੜੀ ਇਹ ਗੱਲ ਚੱਲ ਰਹੀ ਹੈ ਬੀਜੇਪੀ ਦੀ ਹੁਣ ਤੱਕ ਸੈਂਟਰ ਨਾਲ, ਇਹ ਸਰਦਾਰ ਬਿਕਰਮਜੀਤ ਸਿੰਘ ਦੇ ਰਾਹੀਂ ਚੱਲ ਰਹੀ ਹੈ। ਆਪਣੀ ਲੀਡਰੀ ਦਾ ਕਾਕਾ ਵੀ ਹੋਰ ਚਮਕਾਈ।
ਮੇਰੀ ਲੀਡਰੀ
ਕਾਹਦੀ ਕਾਹਦੀ ਗੱਲੋਂ ਅਸੀਂ ਗੱਲ ਕਰਾ ਰਹੇ ਹਾਂ, ਅਸੀਂ ਗੱਲ ਕਰਾ ਰਹੇ ਹਾਂ, ਕਾਹਦੀ ਗੱਲੋਂ ਚੀਮਾ ਦੀ? ਤੂੰ ਕੌਣ ਹੈ? ਤੂੰ ਕੌਣ ਹੈ? ਮੈਂ ਭੁਪਿੰਦਰ ਸਿੰਘ ਚੀਮਾ।
ਨਹੀਂ ਨਹੀਂ ਬਾਈ।
ਪਾ ਰਹੇ।